ਸਭਾਪਤੀ ਜੀ, ਪਿਛਲੇ ਕੁਝ ਸਮੇਂ ਤੋਂ ਕੇਂਦਰ ਸਰਕਾਰ ਵੱਲੋਂ ਲਗਾਤਾਰ ਪੰਜਾਬ ਤੇ ਟੈਸਟ ਪਿੰਨ ਲਗਾ ਕੇ ਪੰਜਾਬ ਦਾ ਟੈਂਪਰੇਚਰ, ਪੰਜਾਬ ਦੇ ਲੋਕਾਂ ਜਿਹੜਾ ਸਬਰ ਹੈ ਉਹ ਟੈਸਟ ਕੀਤਾ ਜਾ ਰਿਹਾ ਹੈ। ਕਦੇ ਤਾਂ ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਉਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਦੇ ਜਿਹੜੀ ਇਲੈਕਟਡ ਸੈਨੇਟ ਹੈ ਯੂਨੀਵਰਸਿਟੀ ਦੀ ਉਹਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੇ ਪਿੱਛੇ ਜੇ ਸਭ ਤੋਂ ਜਿਹੜਾ ਕ੍ਰਿਟੀਕਲ, ਜਿਹੜਾ ਬੜਾ ਸੈਂਸਿਟਿਵ ਇਸ਼ੂ ਹੈ ਕਿ ਜਿਹੜਾ ਚੰਡੀਗੜ੍ਹ ਦਾ ਸਟੇਟਸ ਚੇਂਜ ਕਰਨ ਦੀ ਜਿਹੜੀਆਂ ਗੱਲਾਂ ਨੇ ਉਹ ਚੱਲੀਆਂ। ਸਭਾਪਤੀ ਜੀ, ਜੋ ਚੰਡੀਗੜ੍ਹ ਦਾ ਸਟੇਟਸ ਹੈ ਕਿ ਪੰਜਾਬ ਦਾ ਜਿਹੜਾ ਗਵਰਨਰ ਹੈ ਉਹ ਹੀ ਜਿਹੜਾ ਉੱਥੇ ਪ੍ਰਸ਼ਾਸਕ ਹੈ ਉਹ ਲੱਗਦਾ। ਪਿੱਛੇ ਜੇ ਇਹ ਕੋਸ਼ਿਸ਼ਾਂ ਚੱਲੀਆਂ ਕਿ ਜੀ ਦੂਸਰੀ ਯੂਟੀਜ਼ ਦੀ ਤਰ੍ਹਾਂ ਉੱਥੇ ਵੀ ਜਿਹੜਾ ਲੈਫਟੀਨੈਂਟ ਗਵਰਨਰ ਹੈ ਉਹ ਲਗਾਇਆ ਜਾਊਗਾ। ਸਭਾਪਤੀ ਜੀ, ਹੋਣਾ ਤਾਂ ਇਹ ਚਾਹੀਦਾ ਸੀਗਾ, ਕਿਉਂਕਿ ਚੰਡੀਗੜ੍ਹ ਪੰਜਾਬ ਦੇ ਪਿੰਡ ਉਜਾੜ ਕੇ ਬਣਾਇਆ ਗਿਆ ਤੇ ਕੇਂਦਰ ਆਪਣੇ ਵਾਅਦੇ ਮੁਤਾਬਕ ਪੂਰਨ ਤੌਰ ਤੇ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਦਿੰਦਾ, ਪਰ ਗੱਲ ਆਪਾਂ ਉਲਟੇ ਪਾਸੇ ਚਲਾ ਲਈ। ਪੂਰੇ ਦੇਸ਼ ਦੇ ਵਿੱਚ ਕੇਵਲ ਇੱਕ ਇੱਕ ਮਿੰਟ, ਇੱਕ ਮਿੰਟ ਸਭਾਪਤੀ, ਸਿਰਫ ਦਸ ਸਕਿੰਟ।
ਸੁਸਰੀ
ਇੱਕ ਲੌਤਾ ਪੰਜਾਬ ਐਸਾ ਸੂਬਾ ਹੈਗਾ ਜਿਹਦੀ ਕੋਈ ਰਾਜਧਾਨੀ ਨਹੀਂ। ਸੋ ਸਾਡੀ ਇਹ ਮੰਗ ਨਹੀਂ, ਸਾਡਾ ਹੱਕ ਹੈ ਕਿ ਚੰਡੀਗੜ੍ਹ ਪੂਰਨ ਤੌਰ ਤੇ ਜਿਹੜਾ ਪੰਜਾਬ ਨੂੰ ਉਹ ਦਿੱਤਾ ਜਾਵੇ।